ਆ ਜਾਓ, ਤੁਸੀਂ ਵੀ ਆ ਜਾਓ। ਕ੍ਰਿਕਟ ਵਾਲੇ, ਕ੍ਰਿਕਟ ਵਾਲੇ ਦੀ ਵੀ ਗੇਮ ਹੈਗੀ, ਆ ਜਾਓ, ਕੋਈ ਨਾ।
ਹੈਲੋ।
ਕੁੱਲ ਗੇਮਾਂ ਨੂੰ ਇਹ ਚੀਜ਼ ਲੱਗਦੀ ਹੈ ਜਿਹੜੀ ਮੈਂ ਹੁਣ ਤੁਹਾਨੂੰ।
ਹਾਂ ਹਾਂ। ਨਹੀਂ, ਉਹ ਵੀ ਹੈ ਨਹੀਂ, ਮੈਂ ਸਕੂਲ ਚ ਆ।
ਆ ਜਾਓ, ਇੱਥੇ ਬੈਠ ਜਾਓ, ਆ ਜਾਓ ਅੱਗੇ, ਇੱਥੇ ਆ ਜਾਓ, ਇੱਥੇ ਆ ਜਾਓ, ਸ਼ਾਬਾਸ਼, ਇੱਥੇ ਆ ਜਾਓ। ਕੋਈ ਨਹੀਂ, ਇਕੱਲੀ ਕਬੱਡੀ ਵਾਲੇ ਵਾਸਤੇ ਨਹੀਂ, ਤੁਹਾਡੇ ਵਾਸਤੇ ਵੀ ਹੈ, ਠੀਕ ਹੈ। ਹਾਂ, ਆ ਜਾਓ, ਸ਼ਾਬਾਸ਼। ਪਰਮ ਤੇ ਸਤਿਕਾਰਯੋਗ ਪਿੰਡ ਕਿਸ਼ਨਪੁਰੇ ਦੇ ਸਾਰੇ ਸਟੂਡੈਂਟ ਸਟੂਡੈਂਟ ਤੇ ਹੋਰ ਸੰਗਤ ਪਹੁੰਚੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਮੰਡੀ ਦੇ ਵਿੱਚ ਦੀ ਹੋ ਕੇ ਗੇਟ ਖੋਲ੍ਹਿਆ ਤੇ ਬੜਾ ਚੰਗਾ ਲੱਗਿਆ ਜਦੋਂ ਗਰਾਊਂਡ ਦੀ ਸੇਵਾ ਚੱਲਦੀ ਦੇਖੀ, ਗਰਾਊਂਡ ਨੂੰ ਵਧੀਆ ਬਣਾਉਣ ਦੇ ਵਿੱਚ ਲੱਗੇ ਹੋਏ ਅੱਖਾਂ ਨੇ ਦੇਖਿਆ ਤੇ ਮਨ ਖੁਸ਼ ਹੋ ਗਿਆ ਕਿ ਗਰਾਊਂਡ ਲੋੜ ਹੈ ਅੱਜ ਦੇ ਮਨੁੱਖ ਦੀ। ਕਿਸੇ ਫੀਲਡ ਦੇ ਵਿੱਚ ਵੀ ਕੰਮ ਕਰਦੇ ਆ ਤੇ ਫਿਰ ਕੀ ਚਾਹੀਦਾ? ਫਿਜ਼ੀਕਲ ਤੇ ਫਿਟਨੈਸ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਕਿਸੇ ਫੀਲਡ ਦੇ ਵਿੱਚ ਵੀ ਕੰਮ ਕਰਦੇ, ਚਾਹੇ ਮਾਸਟਰ ਹੈ, ਚਾਹੇ ਡਾਕਟਰ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਵੀ ਹੈ। ਅੱਛਾ, ਤੇ ਫਿਜ਼ੀਕਲ ਲਈ ਇੱਕ ਗਰਾਊਂਡ ਹੋਣਾ, ਇੱਕ ਟਰੈਕ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਅੱਗੇ ਫਿਰ ਜ਼ਿੰਦਗੀ ਚੱਲਦੀ ਹੈ। ਜ਼ਿੰਦਗੀ ਖੜ੍ਹੀ ਕਾਹਦੇ ਤੇ ਹੈ? ਜ਼ਿੰਦਗੀ ਨੂੰ ਮਾਣਨ ਲਈ ਆਪਾਂ ਨੂੰ ਕੀ ਚੀਜ਼ ਚਾਹੀਦੀ ਹੈ, ਸਮਝਦੇ ਹਾਂ। ਤੁਹਾਡੀ ਅੱਜ ਉਮੰਗ ਹੈ ਇੱਕ ਨੌਜਵਾਨ ਦੀ, ਤੁਸੀਂ ਕਬੱਡੀ ਖੇਡਦੇ, ਅਸੀਂ ਤਕੜੇ ਹੋਈਏ, ਅਸੀਂ ਪਾਵਰਫੁੱਲ ਹੋਈਏ, ਸਾਡੀ ਜੈ ਜੈਕਾਰ ਹੋਵੇ, ਸਾਨੂੰ ਸਮਾਜ ਚੋਂ ਰਿਸਪੌਂਸ ਮਿਲੇ, ਸਾਨੂੰ ਇੱਜ਼ਤ ਮਿਲੇ। ਉਸ ਤੋਂ ਅੱਗੇ ਫਿਰ ਅਸੀਂ ਇਹਦੇ 'ਚ ਜੌਬ ਕਰਕੇ ਪੈਸਾ ਕਮਾਈਏ। ਇਹ ਤੁਹਾਡੀ ਉਮੰਗ ਹੈ। ਜਿਵੇਂ ਹਰ ਇੱਕ ਇਨਸਾਨ ਦੀ ਮੰਗ ਹੁੰਦੀ ਹੈ ਕਿ ਮੈਂ ਲੰਮੀ ਏਜ ਭੁਗਤਾਂ, ਮੈਂ ਲੰਮੀ ਏਜ ਜਿਉਂਦਾ ਰਵਾਂ ਤੇ ਮੈਂ ਫਿਜ਼ੀਕਲ ਤੇ ਫਿੱਟ ਹੋਵਾਂ, ਮੈਂ ਫਿਜ਼ੀਕਲ ਤੇ ਫਿੱਟ ਹੋਵਾਂ। ਹਰ ਇੱਕ ਇਨਸਾਨ ਮੰਨੇ ਨਾ ਮੰਨੇ, ਲੇਕਿਨ ਅੰਦਰੋਂ ਮੰਗ ਹੈ। ਚਾਹੇ ਉਹ ਸੱਠ ਸਾਲ ਦਾ, ਫਿਰ ਵੀ ਉਹ ਚਾਹੁੰਦਾ ਮੈਂ ਫਿੱਟ ਹੋਵਾਂ। ਉਸ ਤੋਂ ਅੱਗੇ ਵੀ ਫਿਰ ਚਾਹੁੰਦਾ, ਉਹਦੀ ਚੁਆਇਸ, ਮੈਂ ਸੱਠ ਸਾਲ ਦਾ ਤੇ ਮੈਂ ਵੀ ਹਜੇ ਮੇਰੀ ਚੁਆਇਸ ਹੁੰਦੀ ਆ ਕਿ ਮੈਂ ਬਹੁਤ ਫਿੱਟ ਹੋਵਾਂ, ਸਮਝਦੇ ਆ ਨਾ? ਇਹ ਹਰ ਇੱਕ ਇਨਸਾਨ ਦੀ ਹੈਗੀ ਆ। ਲੇਕਿਨ ਇਹਨੂੰ ਲੱਗਦਾ ਕਿਹੜਾ ਮਟੀਰੀਅਲ ਹੈ, ਜਾਣਨਾ ਇਹ ਆ, ਇਹਨੂੰ ਲੱਗਦਾ ਕਿਹੜਾ ਮਟੀਰੀਅਲ ਹੈ। ਪਰਮਾਤਮਾ ਦੀ ਅਰਦਾਸ ਬੇਨਤੀ ਕਰਵਾਈ ਹੈ, ਪੂਰੇ ਬ੍ਰਹਿਮੰਡ ਦਾ ਮਾਲਕ ਹੈ ਜਿਹੜਾ ਸੱਚੇ ਪਾਤਸ਼ਾਹ, ਜਿਹੜਾ ਹਰ ਇੱਕ ਇਨਸਾਨ ਨੂੰ ਬਣਾ ਕੇ ਭੇਜਦਾ ਤੇ ਉਹਦੇ ਵਿੱਚ ਬਹੁਤ ਟੌਪ ਦਾ ਮਟੀਰੀਅਲ ਪਾ ਕੇ ਭੇਜਦਾ। ਅਰਦਾਸ ਬੇਨਤੀ ਹੋਈ ਹੈ, ਕੋਈ ਵੀ ਕੰਮ ਤੋਂ ਪਹਿਲਾਂ ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਕਿ ਪਰਮਾਤਮਾ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਉਹਦਾ ਜ਼ਰੂਰੀ ਹੈ ਕਿ ਆਪਣਾ ਜਿਹੜਾ ਮਾਈਂਡ ਦੀ ਸੈਟਿੰਗ ਹੈ, ਇਹ ਸੱਚੇ ਪਾਤਸ਼ਾਹ ਤੋਂ ਆਉਂਦੀ ਹੈ। ਮਟੀਰੀਅਲ ਦੇ ਕੇ ਭੇਜ ਦਿੰਦਾ ਉਹ, ਆਵਾਜ਼ ਦਾ ਪੂਰਾ ਸਟੋਰ ਆਪਣੇ ਕੋਲੇ, ਸਾਰੀ ਜ਼ਿੰਦਗੀ ਆਪਾਂ ਬੋਲਾਂਗੇ। ਸੋਚ ਦਾ ਵੀ ਆਪਣੇ ਕੋਲੇ ਸਟੋਰ ਹੈ ਜਿਹੜਾ ਸਾਰੀ ਜ਼ਿੰਦਗੀ ਆਪਾਂ ਵਰਤੋਂ ਕਰਾਂਗੇ।
ਹੁਣ ਦੋਨੇ ਚੀਜ਼ਾਂ ਆਪਾਂ ਨੂੰ ਅਣਮੁੱਲੀਆਂ ਤੇ ਆਪਾਂ ਨੂੰ ਵੱਧ ਦੇਤੀਆਂ, ਸਾਰੀ ਉਮਰ ਵਰਤਣ ਲਈ ਦੇਤੀਆਂ, ਲੇਕਿਨ ਜਿਹੜੀ ਸੈਂਟਰ ਦੇ ਵਿੱਚ ਮਸ਼ੀਨ ਲੱਗੀ ਹੋਈ ਆ, ਜਿਹਦੇ ਵਿੱਚ ਦੀ ਲੰਘ ਕੇ ਆਉਂਦੇ ਆ, ਉਹਨੂੰ ਰੀਚਾਰਜ ਕਰਾਉਣਾ ਇਸ ਤਰ੍ਹਾਂ ਦੇ ਮਾਹੌਲ ਚਾਹੀਦੇ ਆ। ਜਿਵੇਂ ਅੱਜ ਮਾਹੌਲ ਇਹ ਬਣਿਆ ਹੋਇਆ, ਉਸ ਤਰ੍ਹਾਂ ਦੇ ਆ ਗਰਾਊਂਡ ਚਾਹੀਦੇ ਆ ਜੇਕਰ ਉਹਨੂੰ ਰੀਚਾਰਜ ਕਰਾਉਣਾ। ਕਾਉਂਸਲਿੰਗ ਚਾਹੀਦੀ ਆ ਇਨਸਾਨ ਨੂੰ, ਜੇਕਰ ਤੁਸੀਂ ਟੌਪ ਦੀ ਜ਼ਿੰਦਗੀ ਮਾਣਨਾ ਚਾਹੁੰਦੇ ਆ। ਕਾਉਂਸਲਿੰਗ, ਮੱਤ ਨੂੰ ਰੀਚਾਰਜ ਕਰਨਾ। ਦਸ ਕਿਤੇ ਦੇਸੀ ਭਾਸ਼ਾ ਦੇ ਵਿੱਚ ਕਹਿ ਦਿਆ ਕਰਦਾ ਕਿ ਤੇਰੇ ਅੰਦਰ ਜਿਹੜੀ ਮਸ਼ੀਨ ਲੱਗੀ ਹੈ, ਜਿਹਦੇ ਵਿੱਚ ਦੀ ਡਾਈ ਲੱਗੀ ਹੈ ਤੇ ਜਿਹਦੇ ਵਿੱਚ ਦੀ ਦੋਨੇ ਚੀਜ਼ਾਂ ਲੰਘ ਕੇ ਆਉਂਦੀਆਂ, ਉਹਨੂੰ ਰੀਚਾਰਜ ਕਰਵਾ ਲਿਆ ਕਰ, ਉਹਨੂੰ ਰਿਪੇਅਰ ਕਰਵਾ ਲਿਆ ਕਰ। ਹੋ ਸਕਦਾ ਤੂੰ ਬੋਲਣ ਦੇ ਵਿੱਚ ਉੱਕ ਜੇ, ਸਟੋਰ ਹੈਗਾ ਆਵਾਜ਼ ਦਾ, ਲੇਕਿਨ ਜੋ ਬਾਹਰ ਸ਼ਬਦ ਜਾਂਦੇ ਆ, ਹੋ ਸਕਦਾ ਉਹ ਜਿਹੜਾ ਮਟੀਰੀਅਲ ਹੈ ਤੁਹਾਡਾ ਅੰਦਰੋਂ ਆ ਰਿਹਾ ਵੇਸਟ ਚਲਿਆ ਜਾਵੇ, ਚੰਗਾ ਲਫ਼ਜ਼ ਨਾ ਬੋਲਿਆ ਗਿਆ, ਰੋਂਗ ਲਫ਼ਜ਼ ਬੋਲਿਆ ਗਿਆ ਔਰ ਰੋਂਗ ਪਲੈਨਿੰਗ ਹੋ ਗਈ ਮੇਰੀ, ਰੋਂਗ ਪਲੈਨਿੰਗ, ਰੋਂਗ ਸੋਚਣਾ, ਤੇ ਫਿਰ ਵੀ ਉਹ ਵੇਸਟ ਚਲਿਆ ਗਿਆ ਮਟੀਰੀਅਲ। ਹੁਣ ਰਾਈਟ ਸੋਚਿਆ ਤੇ ਰਾਈਟ ਬੋਲਿਆ ਤੇ ਮਟੀਰੀਅਲ ਕੀ ਹੋ ਗਿਆ? ਸਹੀ ਯੂਜ਼ ਹੋ ਗਿਆ। ਜਿਵੇਂ ਭੱਠੇ ਦੀ ਇੱਟ ਹੈ, ਬਣਦੀ ਤਾਂ ਇੱਕ ਇੱਕ ਮਿੱਟੀ ਦੇ ਨਾਲ ਹੀ ਹੈ, ਗੁੰਨਿਆ ਵੀ ਉਹਨੂੰ ਉਨਾ ਹੀ ਜਾਂਦਾ, ਲੇਕਿਨ ਫਰਮੇ ਦੇ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਜੇ ਤੇ ਉਹ ਖੰਗਰ ਹੋ ਜਾਂਦੀ ਹੈ, ਸੇਕ ਵੀ ਉਹਨੂੰ ਉਨਾ ਹੀ ਲੱਗਦਾ। ਤੇ ਫਿਰ ਜਦੋਂ ਖੰਗਰ ਬਾਹਰ ਹੋ ਕੇ, ਟਾਈਮ ਵੀ ਉਹ ਸਮਾਂ ਵੀ ਉਨਾ ਹੀ ਲੈਂਦੀ ਹੈ, ਤੇ ਖੰਗਰ ਹੋ ਕੇ ਜੇ ਬਾਹਰ ਜਾਂਦੀ ਹੈ ਤੇ ਉਹਦਾ ਮੰਡੀਕਰਨ ਹੁੰਦਾ, ਉਹਦਾ ਰੇਟ ਮਿਲਦਾ ਨਹੀਂ ਮਿਲਦਾ। ਖੰਗਰ ਪਾਸੇ ਕੀਤੀ ਜਾਂਦੀ ਹੈ ਤੇ ਖੰਗਰ ਦਾ ਜਿਹੜਾ ਰੇਟ ਹੈ ਉਹ ਅੱਧ ਮੁੱਲ ਦੇ ਵਿੱਚ ਵੇਚੀ ਜਾਂਦੀ, ਅੱਧ ਮੁੱਲ ਦੇ ਵਿੱਚ ਵੀ ਬੰਦਾ ਨੁਕਸਰਾ ਕਰਕੇ ਲੈਂਦਾ ਹੈ। ਇਸ ਤਰ੍ਹਾਂ ਹੀ ਆਪਣੀ ਆਵਾਜ਼ ਦਾ, ਇਸ ਤਰ੍ਹਾਂ ਹੀ ਆਪਣੀ ਸੋਚ ਦਾ। ਚੁਆਇਸ ਹਰ ਇੱਕ ਇਨਸਾਨ ਦੀ ਹੈ, ਮੰਗ ਹਰ ਇੱਕ ਇਨਸਾਨ ਦੀ ਹੈ ਕਿ ਮੈਂ ਫਿਜ਼ੀਕਲ ਤੇ ਬਹੁਤ ਫਿੱਟ ਹੋਵਾਂ, ਮੇਰੀ ਜੈ ਜੈਕਾਰ ਹੋਵੇ ਕਿਸੇ ਵੀ ਗੇਮ ਦੇ ਵਿੱਚ ਆ, ਮੈਂ ਸਮਾਜ 'ਚ ਰਹਿੰਦਾ ਤੇ ਮੇਰਾ ਰੁਤਬਾ ਬਹੁਤ ਵਧੀਆ ਹੋਵੇ, ਮੈਂ ਖੇਤੀਬਾੜੀ ਦੇ ਵਿੱਚ ਮੱਲਾਂ ਮਾਰਾਂ, ਕਿਸਾਨ ਦਾ ਪੁੱਤ ਇਹ ਕਹਿੰਦਾ, ਬਿਜ਼ਨਸਮੈਨ ਦਾ ਪੁੱਤ ਕਹਿੰਦਾ ਕਿ ਮੈਂ ਆਪਣੇ ਬਿਜ਼ਨਸ ਦੇ ਵਿੱਚ ਪ੍ਰਫੁੱਲਤ ਹੋਵਾਂ, ਰਾਈਟ। ਫਿਰ ਹੋਰ ਜਿਹੜਾ ਐਜੂਕੇਸ਼ਨ ਵਾਲਾ ਬੰਦਾ ਹੈ ਉਹ ਕਹਿੰਦਾ ਮੇਰਾ ਇਸ ਤਰ੍ਹਾਂ ਦਾ ਹੋਵੇ। ਲੇਕਿਨ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਉਹਨੂੰ ਮਟੀਰੀਅਲ ਲੱਗਦਾ ਕਿਹੜਾ ਹੈ, ਮੈਂ ਡਿਸਿਪਲਨ ਦੇ ਵਿੱਚ ਆਪਦੇ ਆਪ ਨੂੰ ਕਿਵੇਂ ਰੱਖਾਂ। ਮੈਨੂੰ ਚੌਵੀ ਘੰਟੇ, ਜਿਵੇਂ ਦਾਸ ਕਿਹਾ ਕਰਦਾ ਵੀ ਮੈਨੂੰ ਚੌਵੀ ਘੰਟੇ ਤਾਂ ਮਿਲਦੇ ਆ ਨਾ ਹਰ ਇੱਕ ਨੂੰ। ਜਦੋਂ ਮੈਂ ਕਿਸੇ ਦੇ ਮੂੰਹ ਚੋਂ ਸੁਣਦਾ ਹੁਣ ਜ਼ਮਾਨਾ ਨਹੀਂ ਚੰਗਾ ਜਾਂ ਹੁਣ ਹੁਣ ਵਾਲਾ ਦੌਰ ਨਹੀਂ ਚੰਗਾ, ਤੇ ਫਿਰ ਮੈਂ ਹੱਸਦਾ ਹੱਸਦਾ ਕਹਿ ਦਿੰਦਾ ਉਹਨਾਂ ਤੈਨੂੰ ਚੌਵੀ ਘੰਟੇ ਤਾਂ ਮਿਲਦੇ ਆ, ਤੂੰ ਮੁੱਕਰ ਤਾਂ ਨਹੀਂ ਸਕਦਾ, ਚੌਵੀ ਘੰਟੇ ਮਿਲੇ ਆ। ਫਿਰ ਮੈਂ ਹੱਸਦਾ ਹੱਸਦਾ ਇਹ ਵੀ ਕਹਿ ਦਿੰਦਾ ਤੈਨੂੰ ਸਰੀਰ ਵੀ ਮਿਲਿਆ ਪਰਮਾਤਮਾ ਵੱਲੋਂ, ਅਣਮੁੱਲਾ ਸਰੀਰ ਹੈ, ਔਰ ਸਾਰੀ ਚੀਜ਼ ਸ਼ਾਰਪ ਮਾਈਂਡ ਦਾ ਬਣਾਤਾ।
ਬਹੁਤ ਜ਼ਿਆਦਾ ਟੈਕਨੀਕਲ। ਅੱਜ ਦੀ ਟੈਕਨੋਲੋਜੀ ਨੇ ਤਾਂ ਦੱਸਤਾ, ਆਪ ਬੋਲੀ ਜਾਂਦਾ ਮੈਂ ਹੁਣ, ਇਹਦੇ ਰਿਕਾਰਡਿੰਗ ਹੋ ਗਈ, ਜੇ ਲਾਈਵ ਚੇਂਜ ਕਰਨਾ ਤਾਂ ਸਾਰੇ ਵਰਲਡ ਦੇ ਵਿੱਚ ਲੈ ਜਾਣਾ, ਸਮਝਦੇ ਆ ਨਾ, ਸਾਰੇ ਵਰਲਡ ਦੇ ਵਿੱਚ ਲੈ ਜਾਣਾ। ਅੱਜ ਟੈਕਨੋਲੋਜੀ ਨੇ ਜਨਮ ਲੈ ਲਿਆ। ਪਰ ਫਿਰ ਵੀ ਇਨਸਾਨ ਦੇ ਮੂੰਹ ਦੇ ਵਿੱਚੋਂ ਮੈਂ ਸੁਣ ਰਿਹਾ ਹੁਣ ਜ਼ਮਾਨਾ ਮਾੜਾ ਹੈ। ਮੈਂ ਸਰਵੇ ਕਰਦਾ, ਮੈਂ ਡਾਇਰੀ ਲਿਖਦਾ, ਸਮਝਦੇ ਆ ਨਾ। ਇਹ ਦੇਖਣ ਨੂੰ ਤਾਂ ਸਰਕਸ ਸਟਾਈਲ ਕਬੱਡੀ ਦਾ ਕੈਂਪ ਹੈ, ਪਰ ਇਹਦੇ 'ਚ ਮੈਂ ਕਹਿੰਦਾ ਹੁੰਦਾ ਵੀ ਜੋ ਚਾਹੇ ਆ ਸਕਦਾ। ਫਿਜ਼ੀਕਲ ਤੇ ਫਿੱਟ ਹੋਣਾ, ਬਹੁਤ ਸਾਰੇ ਕੈਂਪਾਂ 'ਚ ਮਾਸਟਰ ਡਾਕਟਰ ਆਉਂਦੇ ਹੀ ਆ, ਟਿਊਸ਼ਨਾਂ ਲੈਂਦੇ ਆ, ਠੀਕ ਹੈ। ਬਹੁਤ ਸਾਰੇ ਕੈਂਪਾਂ ਦੇ ਵਿੱਚ ਮੇਰੇ ਕੋਲੇ ਆ ਰਹੇ ਆ। ਇਕੱਲਾ ਫਿਜ਼ੀਕਲ ਦਾ ਨਹੀਂ ਗਾ, ਫਿਜ਼ੀਕਲ ਦਾ ਤਾਂ ਮੈਂ ਦੱਸ ਕਿਹਾ ਕਰਦਾ ਕਦੇ ਕਦੇ ਤੀਹ ਪੈਂਤੀ ਪਰਸੈਂਟ ਹੀ ਆ, ਨੋਰਮਲ ਆ। ਮੈਂ ਆਪ ਬਹੁਤ ਵੱਡੀ ਪ੍ਰੈਕਟਿਸ ਦੇ ਵਿੱਚ ਦੀ ਲੰਘ ਜਾਂਦਾ। ਮੈਂ ਹੱਸਦਾ ਹੱਸਦਾ ਬੱਚਾ ਤੋਂ ਪੁੱਛਦਾ ਜੀ ਤੁਸੀਂ ਕਿੰਨਾ ਛਪਾਟਾ ਲਾ ਲੈਂਦੇ ਆ? ਇਹ ਕਹਿੰਦੇ, ਮੈਂ ਕਿਹਾ ਵੀ ਹਜ਼ਾਰ ਲਾ ਲੈਂਦੇ, ਕਹਿੰਦੇ ਨਹੀਂ। ਮੈਂ ਕਿਹਾ ਮੈਂ ਤਿੰਨ ਹਜ਼ਾਰ ਕੱਢ ਦਿੰਦਾ ਇੱਕੇ ਵਾਰੀ, ਇੱਕੇ ਵਾਰੀ ਜਦੋਂ ਮਰਜ਼ੀ ਤਿੰਨ ਹਜ਼ਾਰ ਕਢਾ ਲਿਓ, ਬਗੈਰ ਪਾਣੀ ਤੋਂ, ਜਿੰਨੀ ਮਰਜ਼ੀ ਗਰਮੀ ਆ, ਸਮਝਦੇ ਆ ਨਾ। ਜੇਕਰ ਮੈਂ ਸੱਠ ਸਾਲ ਦਾ ਇੰਨੀ ਪ੍ਰੈਕਟਿਸ ਲਾ ਸਕਦਾ, ਇਹਨਾਂ ਨੂੰ ਕੀ ਹੋਇਆ, ਪਲਾਸਟਿਕ ਟੈਪ ਆ, ਜਿੰਨਾ ਚਾਹੋ ਕਰ ਸਕਦੇ ਆ। ਪਰ ਉਸ ਕਰਨ ਲਈ ਇਹ ਮਾਹੌਲ ਦੀ ਲੋੜ ਹੈ। ਉਹ ਚੀਜ਼ ਕਰਵਾਉਣ ਲਈ ਮੱਤ ਦਾ ਰੀਚਾਰਜ ਹੋਣਾ ਬਹੁਤ ਜ਼ਰੂਰੀ ਹੈ। ਉਸ ਕਰਵਾਉਣ ਲਈ ਮਨ ਦਾ ਇਕਾਗਰਤਾ ਹੋਣਾ, ਮਨ ਦੀ ਸ਼ੁੱਧੀ ਹੋਣੀ। ਸਰੀਰ ਨੂੰ ਪਾਵਰਫੁਲ ਕਰਨ ਲਈ ਮਨ ਦੀ ਲੋੜ ਹੈ, ਮਨ ਦੀ ਇਕਾਗਰਤਾ ਦੀ ਲੋੜ ਹੈ। ਮਨ ਦੇ ਵਿੱਚ ਜਾਗਰਤ ਹੋਣੀ ਜ਼ਰੂਰੀ ਹੈ। ਤੇ ਮਨ ਦੇ ਵਿੱਚ ਜਾਗਰਤ ਕਿਵੇਂ ਆਊਗੀ? ਜਿੰਨਾ ਚਿਰ ਆਪਾਂ ਕਾਉਂਸਲਿੰਗ ਨਹੀਂ ਲੈਂਦੇ, ਕਿਸੇ ਤੋਂ ਪੁੱਛਦੇ ਨਹੀਂ ਗੇ। ਮੈਂ ਮਤ ਰੀਚਾਰਜ ਨਹੀਂ ਕਰਵਾਉਂਦਾ, ਮੈਂ ਐਂ ਕਰ ਦੂੰਗਾ, ਮੈਂ ਵਿਆਹ ਕਰ ਦੂੰਗਾ। ਉਹ ਤਾਂ ਜਿਵੇਂ ਧਰਤੀ 'ਚ ਉੱਗਿਆ ਘਾਹ ਹੈ ਨਾ, ਆਪਾਂ ਇੱਥੇ ਬੀਜਿਆ ਸੀ ਘਾਹ? ਨਹੀਂ ਬੀਜਿਆ ਸੀ, ਰਾਈਟ। ਮੀਂਹ ਪਿਆ ਨਾ ਉੱਤੋਂ, ਉਹ ਖੜਿਆ, ਬੀਜਿਆ ਤਾਂ ਨਹੀਂ ਸੀ, ਉਹ ਖੜਿਆ। ਆਪਣੀ ਮੱਤ ਦੇ ਵਿੱਚ ਵੀ ਘਾਹ ਫੂਸ ਉੱਗਦਾ ਹੈ। ਮੈਂ ਆਪਣੇ ਵਿਚਾਰ ਉਗਾਈ ਜਾਂਦਾ ਤੇ ਬੋਰਡ ਬਣਾ ਲਏ, ਜਿਹਨੂੰ ਲੱਗਣਾ ਹੀ ਕੁਛ ਨਹੀਂ, ਜਿਹਨੂੰ ਲੱਗਣਾ ਹੀ ਕੁਛ ਨਹੀਂਗਾ। ਹੁਣ ਮੈਂ ਪੁੱਛ ਪੁੱਛ ਕੇ ਉਗਾ ਰਿਹਾ, ਚੰਗੀਆਂ ਬੁੱਕਸਾਂ ਦੇ ਨਾਲ ਮੇਰੀ ਯਾਰੀ ਹੈ, ਮੇਰੀ ਦੋਸਤੀ ਹੈ, ਰਾਈਟ। ਮੈਂ ਵੱਧ ਸਮਾਂ ਕੱਢ ਕੇ ਚੰਗੇ ਥਾਂ, ਮੈਂ ਆਪਣੇ ਮਕਾਨ ਦੇ ਵਿੱਚ ਬੈਠ ਕੇ ਕਿਸੇ ਚੰਗੀਆਂ ਬੁੱਕਸਾਂ ਦੇ ਨਾਲ ਮੈਂ ਦੋਸਤੀ ਕਰਦਾ। ਰੂਟੀਨ ਦੇ ਵਿੱਚ ਮੈਂ ਇੱਕ ਘੰਟਾ ਦੋ ਘੰਟੇ ਮੈਂ ਇਹ ਕਲਾਸਾਂ ਲੈਂਦਾ ਹੈ। ਕਿਸੇ ਐਜੂਕੇਸ਼ਨ ਬੰਦੇ ਕੋਲੇ ਮੈਂ ਬੈਠਦਾ ਹਾਂ, ਕਿਸੇ ਬੁੱਧੀਵਾਨ ਦੀ ਤਲਾਸ਼ ਦੇ ਵਿੱਚ ਆ ਮੈਂ, ਆਪਣਾ ਵਿਹਲਾ ਸਮਾਂ ਨਹੀਂ ਨਿਕਲਣ ਦਿੰਦਾ, ਸਮਝਦੇ ਆ ਨਾ। ਜਿਵੇਂ ਖਿਡਾਰੀ ਨੂੰ ਮੈਂ ਕਹਿੰਦਾ ਹੁੰਦਾ, ਗਰਾਊਂਡ ਦੀ ਤਲਾਸ਼ 'ਚ ਰਹਿ, ਜੇ ਸੁਪਨੇ ਲੈਣੇ ਆ ਸਟਾਰ ਦੇ, ਤਿੰਨ ਵਜੇ ਉੱਠ ਤੇ ਤਿੰਨ ਵਜੇ ਉੱਠ ਕੇ ਗਰਾਊਂਡ ਦੇ ਉੱਤੇ ਚੜ੍ਹ ਜਾ, ਟਰੈਕ ਦੇ ਉੱਤੇ, ਪਰਮਾਤਮਾ ਦਾ ਸਤਿਨਾਮ ਵਾਹਿਗੁਰੂ ਦਾ ਜਾਪ।
ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਜ਼ੁਬਾਨ ਦੇ ਵਿੱਚੋਂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਬਹੁਤ ਵੱਡੀ ਤਾਕਤ ਆ ਇਹ। ਅਗਰ ਤੁਹਾਡੀ ਜ਼ੁਬਾਨ ਇਹ ਜਪਦੀ ਹੈ ਤੇ ਐਟੋਮੈਟਿਕਲੀ ਫਿਰ ਕੀ ਹੋਊਗਾ? ਤੁਹਾਨੂੰ ਕੋਈ ਨਾ ਕੋਈ ਦਿਸ਼ਾ ਮਿਲਣੀ ਸ਼ੁਰੂ ਹੋ ਜੂਗੀ ਚੰਗੀ ਚੀਜ਼। ਤੁਹਾਡਾ ਮਨ ਜਿਹੜਾ ਆ ਘਾਹ ਫੂਸ ਉਗਾਉਂਦਾ ਹੈ, ਹਟ ਜੂਗਾ ਉਗਾਉਣ ਦਾ। ਝੂਠ ਮਾਰਨੋਂ ਵੀ ਹਟ ਜਾਓਗੇ। ਸੱਚ ਜੋ ਚੀਜ਼ ਬੋਲਿਆ ਸੱਚ ਹੈ, ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ। ਨਿਡਰਤਾ ਇੰਨੀ ਆ ਗਈ ਕਿ ਜੋ ਚੀਜ਼ ਚਾਹੇ ਕਰ ਲੈਣਾ। ਬਹੁਤ ਵੱਡੀ ਨਿਡਰਤਾ। ਤੁਹਾਡੇ ਕੋਲ ਚੌਵੀ ਘੰਟੇ ਆ ਨਾ, ਸਰੀਰ ਦੇ ਵਿੱਚ ਸਾਰੀ ਕਿਰਿਆ ਵੀ ਓਕੇ ਹੈ, ਡਾਈਜੈਸਟ ਤੁਹਾਡੇ ਕੋਲ ਨਿਊ ਹੈ, ਮੇਰੇ ਕੋਲ ਡਾਈਜੈਸਟ ਉਹਨਾਂ ਨਿਊ ਨਹੀਂਗਾ, ਤੁਹਾਡੇ ਕੋਲ ਨਿਊ ਹੈ। ਜਿੰਨੇ ਜਿੰਨੇ ਯੰਗ ਹੈ, ਤੀਹ ਸਾਲ ਦੇ ਆ, ਬੱਤੀ ਸਾਲ ਦੇ ਆ, ਪੈਂਤੀ ਸਾਲ ਦੇ ਆ, ਯੰਗ ਹੈ, ਪਰ ਇਹਨੂੰ ਸਮਝਣਾ ਹੈ। ਖੁਰਾਕ ਨਾਲ ਭਲਵਾਨ ਨਹੀਂ ਬਣਿਆ ਜਾਂਦਾ। ਮੈਂ ਬਾਂਹ ਖੜੀ ਕਰਕੇ ਕਹਿੰਦਾ, ਖੁਰਾਕ ਨਾਲ ਭਲਵਾਨ ਨਹੀਂ ਬਣਿਆ ਜਾਂਦਾ। ਮੇਰਾ ਪ੍ਰੈਕਟੀਕਲ ਕਹਿੰਦਾ ਬਾਈਆਂ ਸਾਲਾਂ ਦਾ, ਖੁਰਾਕ ਨਾਲ ਭਲਵਾਨ ਨਹੀਂ ਬਣਿਆ ਜਾਂਦਾ। ਤੁਹਾਨੂੰ ਸਮਝ ਦੀ ਲੋੜ ਹੈ ਕਿਹੜੀ ਖੁਰਾਕ ਕਦੋਂ ਚਾਹੀਦੀ ਹੈ, ਕਿੰਨੀ ਲੈਣੀ ਹੈ, ਕਿਉਂਕਿ ਅੰਦਰ ਡਾਈਜੈਸਟ ਹੈ, ਸਮਝਦੇ ਆ ਨਾ। ਇਵੇਂ ਮਨ ਦੇ ਵਿੱਚ ਮਨ ਦੇ ਵਿੱਚ ਦਾਸ ਤਾਂ ਇਹ ਵੀ ਕਿਹਾ ਕਰਦਾ ਕਿ ਆਵਾਜ਼ ਜਿਹੜੀ ਸਾਊਂਡ ਆਉਂਦੀ ਹੈ, ਮਨ ਇਹ ਤੇ ਕੰਮ ਕਰਦਾ, ਅੱਖਾਂ ਦੇ ਦ੍ਰਿਸ਼ ਤੇ ਕੰਮ ਕਰਦਾ ਹੈ ਮਨ। ਅੱਖਾਂ ਨੇ ਦ੍ਰਿਸ਼ ਦੇਖੇ, ਚੜ੍ਹਦਾ ਸੂਰਜ ਦ੍ਰਿਸ਼ ਬਣਦਾ ਤੇ ਮਨ ਕੰਮ ਕਰਦਾ। ਚੜ੍ਹਦਾ ਸੂਰਜ ਸਾਊਂਡ ਬਣਦਾ ਤੇ ਮਨ ਕੰਮ ਕਰਦਾ, ਰਾਈਟ। ਜੇ ਦੋਨੇ ਚੀਜ਼ਾਂ ਫਿਲਟਰ ਕਰਨੀਆਂ ਸਿੱਖ ਜਾਓ ਤੇ ਫਿਰ ਕੀ ਹੋਊਗਾ? ਫਿਰ ਕੰਟਰੋਲ ਹੋ ਜਾਊਗਾ। ਜੇ ਕੰਟਰੋਲ ਨਾ ਕੀਤਾ, ਨਹੀਂ ਸਿੱਖੀਆਂ, ਤੇ ਫਿਰ ਕੀ ਕਰੋਗੇ? ਅੱਖਾਂ ਦੇ ਦ੍ਰਿਸ਼ ਸਾਰੇ ਖਿੱਚ ਕੇ ਅੰਦਰ, ਕੰਨਾਂ ਦਾ ਸਾਊਂਡ ਸਾਰਾ ਖਿੱਚ ਕੇ ਅੰਦਰ, ਤੇ ਮਨ ਨੂੰ ਪ੍ਰਭਾਵਿਤ ਕਰੀ ਚੱਲੂਗਾ। ਤੇ ਫਿਰ ਕੀ ਹੋਊਗਾ? ਤੁਸੀਂ ਕਹਿੰਦੇ ਨਹੀਂ ਕਿ ਸਾਡਾ ਫੇਵਰੇਟ ਫਲਾਨਾ, ਦੂਜੇ ਨੂੰ ਬਣਾਉਣ ਲੱਗੇ ਪਏ ਆ। ਆਪਦੀ ਮਹਿੰਗੀ ਐਨਰਜੀ ਲਾ ਕੇ ਮਨ ਨੂੰ ਪ੍ਰਭਾਵਿਤ ਦੇ ਵਿੱਚ ਕਰਕੇ ਦੂਜੇ ਨੂੰ ਬਣਾਤਾ, ਆਪ ਨਹੀਂ ਬਣੇ। ਸਮਝਦੇ ਆ? ਦੂਜੇ ਨੂੰ ਬਣਾਤਾ। ਥੋੜ੍ਹੀ ਜਿਹੀ ਗੱਲ ਹੈਗੀ ਆ, ਹੋ ਸਕਦਾ ਇਹਨਾਂ ਦੇ ਨਾਮ ਮਨ ਚ ਆਵੇ ਨਾ ਹਜੇ ਪਹੁੰਚਣ ਉੱਥੋਂ ਤੱਕ, ਕਿਉਂਕਿ ਟਰੈਕ ਬਣਿਆ ਨਹੀਂਗਾ। ਹੋ ਸਕਦਾ ਮੈਂ ਚਾਲੀਆਂ ਸਾਲਾਂ ਚਾਲੀਆਂ ਦਿਨਾਂ ਦੇ ਵਿੱਚ ਇਹਨਾਂ ਦਾ ਟਰੈਕ ਬਣਾ ਦਿਆਂ, ਕਿਉਂਕਿ ਭਲਵਾਨੀ ਜਿਹੜੀ ਆ ਇੱਥੋਂ ਸਟਾਰਟ ਹੁੰਦੀ, ਜਿਹੜੀਆਂ ਮੈਂ ਹੁਣ ਦੱਸੀਆਂ। ਇਹ ਸਰੀਰ ਫੇਰ ਫੜਦਾ। ਮੈਂ ਤਾਂ ਓਲਡ ਆ, ਪਰ ਮੈਂ ਤੁਹਾਨੂੰ ਕਿਹਾ ਨਾ ਚਾਲੀ ਕਿਲੋਮੀਟਰ ਤੁਸੀਂ ਭੱਜਦੇ ਆ, ਮੈਂ ਭੱਜਦਾ ਹਾਂ ਚਾਲੀ, ਜਦੋਂ ਮਰਜ਼ੀ ਭਜਾ ਕੇ ਦੇਖ ਲਿਓ, ਠੀਕ ਹੈ। ਚਾਲੀ ਪੱਕੀ ਆ, ਵੀਹ ਕਿਲੋਮੀਟਰ ਦੀ ਕ੍ਰਾਸ ਕੰਟਰੀ ਆਉਣ ਦੀ ਤੇ ਵੀਹ ਕਿਲੋਮੀਟਰ ਜਾਣ ਦੀ ਮੈਂ ਲਾਉਂਦਾ ਹੀ ਰਹਿੰਦਾ, ਠੀਕ ਹੈ। ਦੋ ਦੋ ਹਜ਼ਾਰ ਛਪਾਟਾ ਇੱਕ ਇੱਕ ਵੇਰੀ ਦੇ ਵਿੱਚ ਕੱਢਦੇ ਹੀ ਰਹਿੰਦੇ ਆ। ਬਹੁਤ ਸਾਰੇ ਗਰਾਊਂਡਾਂ 'ਚ ਸਾਡਾ ਇਹ ਹੈਗਾ, ਸਮਝਦੇ ਆ ਨਾ। ਇਹ ਤਾਂ ਨਿਕਲਿਆ ਜੇ ਮੈਂ ਇੱਥੋਂ ਜਾਣਿਆ, ਜੇ ਮੈਂ ਇੱਥੋਂ ਨਾ ਜਾਣਦਾ ਤੇ ਮੈਂ ਵੀ ਟੱਕਰਾਂ ਮਾਰਨੀਆਂ ਸੀ, ਮੈਂ ਵੀ ਰਿਜੈਕਟ ਕਰ ਦੇਣੀ ਸੀ ਕਬੱਡੀ, ਮੈਂ ਵੀ ਇਹ ਚੀਜ਼ ਰਿਜੈਕਟ ਕਰ ਦੇਣੀ ਸੀ ਸਮਾਂ ਕਿ ਹੁਣ ਤਾਂ ਬਹੁਤ ਸਾਰੇ ਬੰਦੇ ਰਿਜੈਕਟ ਕਰ ਦਿੰਦੇ, ਉਹ ਕਹਿੰਦਾ ਰੇਹ ਕੂੜੇ ਦੀਆਂ ਫਸਲਾਂ ਹੈ। ਤੇ ਮੈਂ ਕਈ ਬਹੁਤ ਸਾਰੀਆਂ ਇੰਟਰਵਿਊਆਂ ਦੇ ਵਿੱਚ ਜਾਂ ਬਹੁਤ ਸਾਰੇ ਰੂਟੀਨ 'ਚ ਜਿਹੜੀ ਚੱਲਦੀ ਆ ਸਾਡੀ, ਉਹ ਚੱਲਦਾ ਹੈ ਚੈਨਲ, ਉਹਦੇ ਵਿੱਚ ਕਿਹਾ ਹੋਇਆ ਵੀ ਮੈਂ ਸ਼ਹਿਰ ਦਾ ਹੀ ਖਾਂਦਾ, ਜਗਰਾਉਂ ਸ਼ਹਿਰ 'ਚ ਰਹਿੰਦਾ, ਵੀਹ ਸਾਲ ਹੋ ਗਏ ਮੈਨੂੰ, ਔਰ ਸ਼ਹਿਰ ਦਾ ਹੀ ਖਾਣਾ ਪਾਣੀ ਆ ਸਾਰਾ। ਬਸ ਉਹਨੂੰ ਜਾਣ ਲਿਆ ਕਿ ਮੈਨੂੰ ਲੋੜ ਆ ਇੰਨੀ ਹਿੰਮਤ ਦੀ, ਰਾਈਟ, ਮੈਨੂੰ ਲੋੜ ਆ ਇੰਨਾ ਆਗਿਆਕਾਰੀ।
ਮੈਨੂੰ ਲੋੜ ਆ ਇਸ ਡਿਸਿਪਲਨ ਦੀ। ਤੇ ਫਿਰ ਕੀ ਹੋਊਗਾ? ਮੇਰਾ ਮਨ ਜਾਗ ਪਿਆ ਤੇ ਮਨ ਨੂੰ ਸਟਰੋਂਗ ਕੀਤਾ। ਮਨ ਜੀਤੇ ਜਗ ਜੀਤ ਹੈ। ਜਦੋਂ ਮਨ ਨੂੰ ਸਟਰੋਂਗ ਕਰ ਲਿਆ ਤੇ ਫਿਰ ਮੈਨੂੰ ਆਏਂ ਹੁੰਦਾ ਵੀ ਤਾਂ ਲੱਗ ਜਾਣਾ ਯਾਰ ਸਾਰਾ ਕੁਝ, ਇਹ ਤਾਂ ਹੋਈ ਜਾ ਰਿਹਾ। ਤੇ ਫਿਰ ਤੁਸੀਂ ਇੱਕ ਚੀਜ਼ ਦੇਖਣੀ ਹੈ ਕਿ ਜੇ ਸੱਠ ਸਾਲਾਂ ਦੀਆਂ ਮਾਸਪੇਸ਼ੀਆਂ, ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਤਕੜਾ ਹੋ ਗਿਆ ਤੁਹਾਡੇ ਨਾਲੋਂ, ਮੈਂ ਹੰਕਾਰ 'ਚ ਨਹੀਂ ਇਹ ਕਹਿ ਰਿਹਾ, ਮੈਂ ਸਿਰਫ ਇੱਕ ਮੈਸੇਜ ਦਿੰਨਾ ਪੰਜਾਬ ਦੇ ਲੋਕਾਂ ਨੂੰ, ਇੱਕ ਮੈਸੇਜ ਆ ਮੇਰਾ। ਆ ਰੂਮੀ ਤੋਂ ਚੱਲ ਕੇ ਆਏ ਪਲੇਅਰ, ਮਲਕ ਪ੍ਰੈਕਟਿਸ ਲਾਉਂਦੇ ਸੀਗੇ, ਇਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਕੈਂਪ ਹੋਰ ਵੀ ਆਇਆ ਕਰਨਗੇ ਭਲਵਾਨ ਵੱਡੇ। ਪਿੱਛੇ ਮੈਨੂੰ ਪੁੱਛ ਲੈਂਦੇ ਹੁੰਦੇ ਬਾਈ ਕਿੱਥੇ ਚੱਲੇ, ਮੈਂ ਕਿਹਾ ਵੀ ਹੁਣ ਇੱਥੇ ਆ, ਕਿਸ਼ਨਪੁਰੇ ਆ। ਤਾਂ ਇਹ ਚੀਜ਼ਾਂ ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਸਮਝਦੇ ਆ ਤੇ ਤੁਸੀਂ ਇਸੇ ਸਰੀਰ ਨੂੰ ਬਹੁਤ ਸਾਰਾ ਤਕੜਾ ਕਰ ਸਕਦੇ ਆ। ਅਗਰ ਤੁਸੀਂ ਨਾ ਨਾ ਸਮਝੇ ਮਾਨਸਿਕ ਤਲ ਤੇ, ਤੇ ਫਿਰ ਕੀ ਹੋਊਗਾ? ਫਿਰ ਉਹ ਚੀਜ਼ਾਂ ਵੱਧ ਜਾਣਗੀਆਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਨਹੀਂ। ਨਹੀਂ ਹੋਣਾ ਹੁਣ ਤਾਂ, ਹੁਣ ਤਾਂ ਜ਼ਮਾਨਾ ਹੀ ਇਸ ਤਰ੍ਹਾਂ ਦਾ ਹੈ। ਨਹੀਂ ਤਿਆਗ ਸਕਦੇ ਮੋਬਾਈਲਾਂ ਦੇ ਦ੍ਰਿਸ਼, ਨਹੀਂ ਤਿਆਗ ਸਕਦੇ, ਸਮਝਦੇ ਆ ਨਾ। ਜੇਕਰ ਤੁਸੀਂ ਇੱਕ ਚੰਗੀ ਜ਼ਿੰਦਗੀ ਚਾਹੁੰਦੇ ਆ ਤੇ ਇੱਕ ਆਪਣੀ ਆਵਾਜ਼ ਨੂੰ ਰਾਈਟ ਕਰਨਾ ਸਿੱਖੋ, ਆਵਾਜ਼ ਨੂੰ ਰਾਈਟ ਕਰਨਾ। ਚੰਗੀ ਜ਼ਿੰਦਗੀ ਚਾਹੁੰਦੇ ਆ ਤੇ ਅੱਖਾਂ ਦ੍ਰਿਸ਼ ਦੇਖਦੀਆਂ ਬਹੁਤ ਸਾਰੀਆਂ, ਇਹਨਾਂ ਨੂੰ ਫਿਲਟਰ ਕਰਨਾ ਸਿੱਖਣਾ ਕਿ ਨਹੀਂ ਚਾਹੀਦੇ ਮੈਨੂੰ ਇਹ ਦ੍ਰਿਸ਼। ਮੋਬਾਈਲ ਵੀ ਲਿਆ ਤੁਸੀਂ ਤੇ ਉਹ ਤੋਂ ਕੰਮ ਦੀਆਂ ਗੱਲਾਂ ਦੇਖਣੀਆਂ ਤੁਸੀਂ। ਪਹਿਲੀ ਗੱਲ ਤਾਂ ਤੁਹਾਡੇ ਲਈ ਬਿਲਕੁਲ ਹੀ ਨਹੀਂ ਮੋਬਾਈਲ ਬਣਿਆ, ਤੁਹਾਡੇ ਲਈ ਬਣਿਆ ਹੀ ਨਹੀਂਗਾ, ਸਮਝਦੇ ਆ ਨਾ। ਆਹ ਦੇ ਮੈਂ ਕਿਹੜਾ ਵਰਤਦਾ, ਆਹ ਪਿਆ ਮਹਾਰਾਜ ਦੀ ਬਾਣੀ ਚੌਵੀ ਆਵਰ ਚੱਲਦੀ ਰਹਿੰਦੀ ਹੈ, ਇੱਥੇ ਪਿਆ, ਠੀਕ ਹੈ ਨਾ। ਸੁਖਮਨੀ ਸਾਹਿਬ ਦਾ ਪਾਠ ਚੱਲਦਾ ਰਹਿਣਾ, ਆਪਾਂ ਪ੍ਰੈਕਟਿਸ ਕਰਦੇ ਰਹਿਣਾ, ਸੁਖਮਨੀ ਸਾਹਿਬ ਦਾ ਪਾਠ ਚੱਲਦਾ ਰਹਿਣਾ। ਮੈਂ ਰਸਤਾ ਤੈਅ ਕਰਨਾ, ਸੁਖਮਨੀ ਸਾਹਿਬ ਦਾ ਪਾਠ ਚੱਲਦਾ ਰਹਿਣਾ। ਸੌਣ ਲੱਗੇ ਵੀ ਚੱਲਦਾ ਰਹਿਣਾ, ਨੀਂਦ ਆ ਗਈ ਤੇ ਠੀਕ ਆ, ਨਹੀਂ ਚੱਲਦਾ ਰਹਿਣਾ, ਓਕੇ ਆ, ਸਮਝਦੇ ਆ ਨਾ। ਅੱਜ ਲੋੜ ਹੈ ਤੁਹਾਨੂੰ, ਅੱਜ ਲੋੜ ਹੈ ਮੇਰੇ ਰੰਗਲੇ ਪੰਜਾਬ ਦੇ ਸਾਰੇ ਲੋਕਾਂ ਨੂੰ ਕਿ ਇਹਨੂੰ ਸਮਝ ਸਕੀਏ, ਕਿਉਂਕਿ ਪੰਜਾਬ ਦੀ ਧਰਤੀ ਹੈ ਜਿਹੜੀ ਦਸ ਸਰਵੇ ਕਰਦਾ, ਬਹੁਤ ਟੌਪ ਕਲਾਸ ਹੈ, ਬਹੁਤ ਟੌਪ ਕਲਾਸ ਹੈ। ਅੱਜ ਲੋੜ ਹੈ ਇਹਨੂੰ ਸੰਭਾਲਣ ਦੀ। ਔਰ ਨਸਲ ਵੀ ਇਨਸਾਨਾਂ ਦੀ ਮੈਂ ਦੇਖਿਆ, ਕਿਉਂਕਿ ਮੈਂ ਨਸਲ ਤੱਕ ਪਹੁੰਚ ਗਿਆ, ਬਹੁਤ ਵਧੀਆ, ਬਹੁਤ ਹੀ ਵਧੀਆ ਇਨਸਾਨਾਂ ਦੀ ਨਸਲ ਹੈ। ਆਪਾਂ ਆਪਣੇ ਆਪ ਖਰਾਬ ਕਰ ਦਿਆਂਗੇ ਤਾਂ ਵੱਖਰੀ ਗੱਲ ਹੈ, ਲੇਕਿਨ ਨਸਲ ਬਹੁਤ ਟੌਪ ਦੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਧਰਤੀ ਪੱਧਰੀ ਹੈ, ਨਸਲ ਟੌਪ ਦੀ ਹੈ, ਮੌਸਮ ਪੂਰੇ ਹੀ ਵਧੀਆ ਹੈ, ਸਾਰੇ ਮੌਸਮ ਵਧੀਆ। ਤੇ ਫਿਰ ਕੀ ਹੈ, ਸਾਰੀ ਚੀਜ਼ ਚੰਗੀ ਹੈ, ਇਹਨੂੰ ਸੰਭਾਲਣਾ ਆਪਣੀ ਜ਼ਿੰਮੇਵਾਰੀ ਹੈ ਔਰ ਪੁੰਨ ਦਾ ਕੰਮ ਹੈ। ਦਾਸ ਤਾਂ ਕਦੇ ਕਦੇ ਇਹ ਵੀ ਕਿਹਾ ਕਰਦਾ ਹੈ, ਪੁੰਨ ਪਾਪ ਵੀ ਇਸ ਤਰ੍ਹਾਂ ਦਾ ਹੈ ਕਿ ਅਗਿਆਨਤਾ 'ਚ ਹੈ ਤੇ ਪਾਪ ਹੈ, ਤੇ ਗਿਆਨ 'ਚ ਭਰਿਆ ਮਨ ਪੁੰਨ ਕਰਦਾ, ਗਿਆਨ 'ਚ ਭਰਿਆ ਮਨ ਪੁੰਨ ਕਰਦਾ। ਸਮਝਦੇ ਆ ਨਾ? ਉਹ ਸਮਝ ਲੈਂਦਾ ਕਿ ਆਹ ਚੀਜ਼, ਜਿਵੇਂ ਹੁਣ ਆਹ ਚੀਜ਼ ਬਣ ਰਹੀ ਹੈ, ਤੁਸੀਂ ਬਿਲਕੁਲ ਅਣਗਹਿਲੀ ਨਹੀਂ ਕਰ ਸਕਦੇ ਟਰੈਕ ਤੇ। ਜਿੰਨਾ ਮਿਸਤਰੀ ਬਣਾ ਰਿਹਾ, ਮਿਸਤਰੀ ਬਣਾ ਰਿਹਾ, ਜਿੰਨੀ ਕਮੇਟੀ ਬਣਾ ਰਹੀ ਹੈ, ਕਮੇਟੀ ਬਣਾ ਰਹੀ ਹੈ, ਉਸ ਤੋਂ ਅੱਗੇ ਤੁਹਾਡਾ ਫਰਜ਼ ਹੈ ਅੱਧਾ ਪੌਣਾ ਘੰਟਾ ਗਰਾਊਂਡ ਲਈ ਕੱਢਣਾ, ਇਹਨਾਂ ਦਰਖਤਾਂ ਲਈ ਕੱਢਣਾ ਅੱਧਾ ਪੌਣਾ ਘੰਟਾ। ਸਮਝਦੇ ਆ ਨਾ? ਪ੍ਰੈਕਟਿਸ ਇਹਦੀ ਨਹੀਂ ਕੈਂਚੀਆਂ ਦੀ, ਇਹਨੂੰ ਕਬੱਡੀ ਨਹੀਂ ਕਿਹਾ ਜਾਂਦਾ। ਪ੍ਰੈਕਟਿਸ ਧੌਲਾਂ ਨੂੰ ਕਬੱਡੀ ਨਹੀਂ ਕਿਹਾ ਜਾਂਦਾ। ਲੱਤ ਫੜ ਲਈ ਕੈਂਚੀ ਮਾਰਤੀ ਤਾਂ ਬਿਲਕੁਲ ਬਰੀਕੀ 'ਚ ਦਾ ਹੈ, ਇਹ ਤਾਂ ਨਾਰਮਲ ਹੈ, ਇਹ ਤਾਂ ਤੂੰ ਉੱਦਾਂ ਹੀ ਰੈਸਲ ਕਰਨ ਲੱਗ ਜਾ, ਇਨਸਾਨ ਦੇ ਵਿੱਚ ਸ਼ਾਰਪ ਦਿਮਾਗ ਹੈ, ਇਹ ਤਾਂ ਸਿੱਖ ਜਾਣੀ ਹੈ। ਪਰ ਆਉਂਦਾ ਕੀ ਨਹੀਂ, ਆਉਂਦਾ ਨਹੀਂਗਾ ਇਸ ਟਰੈਕ ਨੂੰ ਬੰਨੀ ਰੱਖਣਾ। ਆਉਂਦਾ ਕੀ ਨਹੀਂਗਾ ਇਹਨੂੰ ਜੌਬ ਬਣਾ ਲੈਣਾ, ਨੌਕਰੀ ਬਣਾ ਲੈਣਾ ਤੇ ਤੋਂ ਕਮਾਈ ਕਰਨੀ। ਆਉਂਦਾ ਕੀ ਨਹੀਂਗਾ ਉਸ ਤੋਂ ਬਾਅਦ ਦੱਸਣ ਦੇ ਯੋਗ ਬਣ ਜਾਣਾ, ਪੁੰਨ ਦਾ ਕੰਮ ਦੱਸਣ ਦੇ ਯੋਗ ਬਣ ਜਾਣਾ। ਤੇ ਉਸ ਤੋਂ ਬਾਅਦ ਅੱਗੇ ਕੀ ਹੈ, ਜਦੋਂ ਲਾਸਟ ਫਿਜ਼ੀਕਲ ਤੇ ਫਿੱਟ ਆ ਬੰਦਾ, ਸੱਤਰ ਸਾਲ ਦਾ ਓਕੇ ਆ, ਸਾਰੇ ਅੰਗ ਕੰਮ ਕਰ ਰਹੇ ਆ, ਘੋੜੀ ਵਾਂਗੂ ਜਾਂਦਾ। ਤੇ ਤੁਹਾਡਾ ਮੈਸੇਜ ਆਊਗਾ ਸਮਾਜ ਨੂੰ, ਬੋਲਣ ਦੀ ਲੋੜ ਨਹੀਂ ਗੀ, ਤੁਹਾਡਾ ਮੈਸੇਜ ਆਊਗਾ ਕਿ ਬੰਦਾ ਯਾਰ ਗਿਆਨਵਾਨ ਹੈ, ਬਹੁਤ ਵੱਡਾ ਪੁੰਨ ਕਰਦਾ। ਸਮਝਦੇ ਆ ਨਾ, ਬਹੁਤ ਵੱਡਾ ਪੁੰਨ ਕਰਦਾ। ਮੈਂ ਚਾਲੀ ਸਾਲ ਦਾ, ਆਵਾਜ਼ ਹੈਗੀ ਆ, ਪੇਟ ਵੱਧ ਗਿਆ, ਵੇਟ ਵੱਧ ਗਿਆ, ਮੈਂ ਦਵਾਈਆਂ ਲੈ ਰਿਹਾ ਤੇ ਜਿਹਦੀਆਂ ਮੈਂ ਹੈਗਾ ਕਲੇਸੀ ਮੱਤ ਦਾ ਮਾਲਕ ਆ ਮੈਂ, ਤੇ ਫਿਰ ਕੀ ਕਰੂੰਗਾ? ਉਹ ਮੈਸੇਜ ਸਹੀ ਨਹੀਂ ਹੈ, ਉਹ ਆਪਣੇ ਪੰਜਾਬ ਨੂੰ ਮੈਸੇਜ ਸਹੀ ਨਹੀਂਗਾ। ਸਮਝਦੇ ਆ ਨਾ? ਮਾਨਸਿਕ ਪੱਖੋਂ ਬਿਮਾਰ ਹੈ ਬੰਦਾ, ਦਸ ਕਦੇ ਕਦੇ ਕਿਹਾ ਕਰਦਾ ਇਹ ਮਾਨਸਿਕ ਪੱਖੋਂ ਬਿਮਾਰ ਹੈ, ਕਿਉਂਕਿ ਆਪਣੇ ਮੁਲਕ ਦੇ ਵਿੱਚ ਮਾਨਸਿਕ ਪੱਖ ਨਹੀਂ ਲਿਆ ਜਾਂਦਾ। ਝੂਠ ਮਾਰਨ ਵਾਲਾ ਬੰਦਾ ਕਾਹਤੋਂ ਝੂਠ ਬੋਲਦਾ ਹੈ? ਮਾਨਸਿਕ ਪੱਖ ਬਿਮਾਰ ਹੈ। ਅੜੀਅਲ ਕਾਹਤੋਂ ਬੋਲਦਾ ਹੈ? ਮਾਨਸਿਕ ਪੱਖ ਬਿਮਾਰ ਹੈ। ਘੋਲ 'ਚ ਕਾਹਤੋਂ ਜਿਉਂਦਾ ਹੈ? ਆਲਸ ਦੇ ਵਿੱਚ ਕਾਹਤੋਂ ਜਿਉਂਦਾ ਹੈ? ਮਾਨਸਿਕ ਪੱਖ ਬਿਮਾਰ ਹੈ। ਇਹ ਛੋਟੀਆਂ ਛੋਟੀਆਂ ਚੀਜ਼ਾਂ ਹੈ, ਜੇ ਸੁਣ ਲਓਗੇ ਤਾਂ ਪਤਾ ਲੱਗ ਜਾਂਦਾ। ਸਮਝਦੇ ਆ ਨਾ? ਜਿਹੜੇ ਜਿਹੜੇ ਮੁਲਕਾਂ ਨੇ ਆਪਣਾ ਮਿਆਰ ਤਾਂ ਚੱਕਿਆ, ਐਡਵਾਂਸ ਹੋਏ ਆ, ਉਹਨਾਂ ਨੇ ਇਹ ਚੀਜ਼ਾਂ ਫੜੀਆਂ ਹੈ, ਕਿਉਂਕਿ ਮਨ ਤੋਂ ਚੱਲਦੀ ਆ ਸਾਰੀ, ਨੜਿਨਵੇਂ ਪਰਸੈਂਟ ਮਨ ਦਾ ਰੋਲ ਹੈ। ਸਮਝਦੇ ਆ ਨਾ? ਟਾਈਮ ਟੂ ਟਾਈਮ ਉੱਠਣਾ, ਖਾਣੇ ਨੂੰ ਸਮਝ ਕੇ ਖਾਣਾ, ਖਾਣੇ ਨੂੰ ਖਾਣਾ ਬਣਾ ਕੇ ਖਾਣਾ, ਰਾਈਟ। ਆਪਦੀ ਆਵਾਜ਼ ਨੂੰ ਇੰਨਾ ਡਿਸਿਪਲਨ ਦੇ ਵਿੱਚ ਕਰ ਦੇਣਾ ਕਿ ਉਹ ਇਹ ਸ਼ਬਦ ਦਾ ਇਸਤੇਮਾਲ ਹੀ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ। ਹਾਂਜੀ ਸਰ ਜੀ, ਹਾਂਜੀ ਹਾਂਜੀ ਸਰ ਜੀ। ਰੈਸਲ ਕਰਿਆ ਕਰੋ, ਰੈਸਲ ਕਰਿਆ ਕਰੋ, ਤੁਹਾਡੀ ਰੋਜੀ ਰੋਟੀ ਹੈ, ਬਹੁਤ ਪਾਵਰਫੁੱਲ ਹੋ ਜਾਓਗੇ ਤੁਸੀਂ। ਰੈਸਲ, ਹਰ ਇੱਕ ਚੀਜ਼ ਦੀ ਰੈਸਲ ਕਰਦੇ ਆ ਨਾ, ਕਬੱਡੀ ਦੀ ਰੈਸਲ ਕਰਿਆ ਕਰੋ ਸ਼ੀਸ਼ੇ ਮੂਹਰੇ ਖੜ੍ਹ ਕੇ, ਹਾਂਜੀ ਸਰ ਜੀ, ਹਾਂਜੀ ਹਾਂਜੀ ਸਰ ਜੀ, ਹਾਂਜੀ ਹਾਂਜੀ। ਤੜਕੇ ਉੱਠਣ ਦੀ ਰੈਸਲ ਕਰਿਆ ਕਰੋ ਤਿੰਨ ਵਜੇ। ਮੇਰਾ ਰਾਜਿਆਂ ਨੇ ਕੈਂਪ ਅੱਜ ਤੋਂ ਤੜਕੇ ਦਾ ਹੋ ਗਿਆ ਸੱਤ ਤਰੀਕ ਤੋਂ, ਤੇ ਮੈਂ ਕਿੰਨੇ ਵਜੇ ਉੱਠੂੰਗਾ? ਦੋ ਵਜੇ। ਤੇ ਰੂਟੀਨ 'ਚ ਮੇਰਾ ਉੱਠਣਾ ਕਿੰਨਾ ਵਜੇ? ਤਿੰਨ ਵਜੇ, ਢਾਈ ਤੋਂ ਤਿੰਨ ਵਜੇ ਰੂਟੀਨ ਦੇ ਵਿੱਚ ਹੁੰਦਾ। ਮੀਂਹ ਜਾਵੇ ਹਨੇਰੀ ਜਾਵੇ, ਕੋਈ ਛੁੱਟੀ ਹੈ ਨਹੀਂ। ਪਹਿਲਾਂ ਹੀ ਕਹਿ ਦਿੰਦਾ ਨਾ ਕੈਂਪ ਦੇ ਵਿੱਚ ਨਾ ਲੇਟ ਨਾ ਛੁੱਟੀ, ਜਿੰਨਾ ਮਰਜ਼ੀ ਮੀਂਹ ਪੈ ਜੇ ਪ੍ਰੈਕਟਿਸ ਲੱਗੂਗੀ। ਤੁਹਾਡੇ ਵਾਸਤੇ ਵੀ ਇਹ ਇਹੀ ਮੇਰਾ ਮੈਸੇਜ ਆ, ਠੀਕ ਹੈ। ਜਿੰਨੇ ਦਿਨ ਤੁਹਾਡੇ ਨਾਲ ਹੈਗੇ ਆ, ਹਫ਼ਤੇ ਦੀ ਇੱਕ ਛੁੱਟੀ ਹੋਊਗੀ, ਠੀਕ ਹੈ। ਤੇ ਮੀਂਹ ਜਾਵੇ ਹਨੇਰੀ ਜਾਵੇ, ਕੋਈ ਵੀ ਛੁੱਟੀ ਹੋਣੀ ਨਹੀਂ, ਕੋਈ ਵੀ ਛੁੱਟੀ ਨਹੀਂ। ਨਾ ਮੈਂ ਲੇਟ ਹੋਵਾਂ ਤੇ ਨਾ ਮੇਰੀ ਛੁੱਟੀ ਹੋਵੇ, ਪਹਿਲਾਂ ਹੀ ਕਹਿ ਦਿੰਦਾ, ਸਾਰੇ ਕੈਂਪਾਂ 'ਚ ਹੀ ਮੇਰਾ ਹੁੰਦਾ।
ਜਿੰਨੇ ਮੇਰੇ ਆ ਬੈਠੇ ਆ ਮਾਲਕ ਵਾਲੇ, ਪਹਿਲਾਂ ਪ੍ਰੈਕਟਿਸ ਕਰਦੇ ਸੀ, ਪੁੱਛ ਲਓ ਇਹਨਾਂ, ਦੋ ਮਹੀਨੇ ਲੱਗੇ ਆ। ਸਭ ਤੋਂ ਪਹਿਲਾਂ ਮੇਰੀ ਹਾਜ਼ਰੀ ਹੈ। ਰਾਜੇਆਣਾ ਜਗਰਾਵਾਂ ਤੋਂ ਪਚਵੰਜਾ ਸੱਠ ਕਿਲੋਮੀਟਰ ਹੈ ਤੇ ਮੇਰੀ ਚਾਹ ਥੋੜ੍ਹੇ ਜਿਹੇ ਬੰਦੇ ਹੀ ਹੁੰਦੇ ਜਿਹੜੇ ਲਿਆਈ ਬੈਠੇ ਹੁੰਦੇ ਪਹਿਲਾਂ ਤੋਂ, ਉਹਨਾਂ ਨੂੰ ਪਤਾ ਲੱਗ ਗਿਆ ਮੇਰੇ ਨਾਲ ਰਹਿੰਦੇ ਕਰਕੇ ਸੱਤ ਅੱਠ ਸਾਲ ਦੇ ਕਿ ਅਸੀਂ ਮਿੱਦੀ ਖੇਡਣਾ ਬਾਈ ਤੋਂ, ਕਿਉਂਕਿ ਲਾਸਟ ਵਾਲੇ ਦਿਨ ਮੈਂ ਹੱਥ ਖੜ੍ਹੇ ਕਰਾਉਣਾ ਉਹਨਾਂ ਨੂੰ, ਮੈਨੂੰ ਹੱਥ ਖੜ੍ਹਾ ਕਰਕੇ ਦੱਸੋ ਕਿਹੜਾ ਬੰਦਾ ਰੂਟੀਨ 'ਚ ਆਇਆ, ਛੁੱਟੀ ਨਹੀਂ ਮਾਰੀ, ਮੈਨੂੰ ਪਤਾ ਲੱਗੇ ਕਿ ਉਹਦੇ ਅੰਦਰ ਸਿਸਟਮ ਜਾਪਾਨ ਦਾ ਹੈ। ਹੱਥ ਖੜ੍ਹਾ ਕਰਕੇ ਦੱਸੋ ਕਿਹੜਾ ਬੰਦਾ ਮਤਲਬ ਛੁੱਟੀ ਨਹੀਂ ਮਾਰੀ ਤੇ ਕਿਹੜਾ ਬੰਦਾ ਮਿੱਦੀ ਆਇਆ ਮੇਰੇ ਨਾਲੋਂ। ਤੇ ਜਿਹੜਾ ਹੱਥ ਖੜ੍ਹਾ ਕਰਦਾ ਮੈਂ ਹੀ ਰਹਿ ਜਾਂਦਾ ਇਕੱਲਾ, ਇਕੱਲਾ ਮੈਂ ਹੀ ਰਹਿ ਜਾਂਦਾ। ਤੇ ਫਿਰ ਮੈਂ ਹੱਸਦਾ ਹੱਸਦਾ ਕਹਿੰਦਾ ਨਾ, ਪ੍ਰੈਕਟਿਸ ਮੇਰੀ ਵਧਣੀ ਆ, ਤੁਹਾਡੀ ਨਹੀਂ ਵਧਣੀ। ਇਹ ਛੋਟੀ ਜਿਹੀ ਗੱਲ ਆ, ਪ੍ਰੈਕਟਿਸ ਤਾਂ ਬਾਅਦ ਦੀਆਂ ਗੱਲਾਂ ਐ। ਛੁੱਟੀ ਕਰਨੀ ਨਹੀਂ, ਕੋਈ ਬਹਾਨਾ ਨਹੀਂ ਮਨ ਦੇ ਵਿੱਚ, ਰਾਈਟ? ਲੇਟ ਹੋਣਾ ਹੀ ਨਹੀਂ, ਕੋਈ ਬਹਾਨਾ ਨਹੀਂਗਾ। ਥਕੇਵਾਂ ਹੈਗਾ ਤਾਂ ਵੀ ਕੋਈ ਗੱਲ ਨਹੀਂ, ਲੱਤ ਦੁਖਦੀ ਹੈ ਤਾਂ ਵੀ ਕੋਈ ਗੱਲ ਨਹੀਂ, ਪੇਟ ਦੁਖਦਾ ਤਾਂ ਵੀ ਕੋਈ ਗੱਲ ਨਹੀਂ, ਇਹਨੇ ਹਟ ਜਾਣਾ ਹੁੰਦਾ। ਤੁਸੀਂ ਪਲਾਸਟਿਕ ਟਾਈਪ ਆ, ਜਿੰਨੀ ਚਾਹੋ ਪ੍ਰੈਕਟਿਸ ਆਪਦੇ ਅੰਦਰੋਂ ਕੱਢ ਲੈਂਦੇ ਆ, ਜੇ ਮਨ ਦੀ ਮੋਟਰ ਕਾਇਮ ਆ, ਮਨ ਦੀ ਮੋਟਰ ਕਾਇਮ ਆ। ਜ਼ਰੂਰੀ ਨਹੀਂ ਸਾਰਿਆਂ ਨੇ ਕਬੱਡੀ ਖੇਡਣੀ ਹੈ, ਸਾਰਿਆਂ ਨੂੰ ਜ਼ਰੂਰਤ ਹੈ ਆਪਣੇ ਚੰਗੇ ਸਰੀਰ ਦੀ, ਸਾਰਿਆਂ ਨੂੰ ਜ਼ਰੂਰਤ ਹੈ ਲੰਮੀ ਉਮਰ ਭੋਗਣ ਦੀ, ਤੇ ਸਾਰਿਆਂ ਨੂੰ ਜ਼ਰੂਰਤ ਹੈ ਤੰਦਰੁਸਤ ਰੱਖ ਰਹਿਣ ਦੀ, ਠੀਕ ਹੈ ਨਾ? ਸੋ ਸੱਚੇ ਪਾਤਸ਼ਾਹ ਕਰੇ ਤੁਹਾਡੇ ਪਿੰਡ ਦੀ ਸਦਾ ਚੜ੍ਹਦੀ ਕਲਾ ਰਵੇ। ਤੁਸੀਂ ਮੈਨੂੰ ਰੁਜ਼ਗਾਰ ਦਿੱਤਾ, ਠੀਕ ਹੈ, ਬਹੁਤ ਬਹੁਤ ਧੰਨਵਾਦ ਕਮੇਟੀ ਵਾਲਿਆਂ ਦਾ। ਤੁਸੀਂ ਚੱਲ ਕੇ ਗਿਆ ਮੇਰੇ ਕੋਲੇ ਜਿਹੜੇ ਬੱਚੇ, ਠੀਕ ਹੈ, ਇੱਕ ਵਾਰੀ ਸ਼ੁਰੂਆਤ ਹੋ ਗਈ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੁਛ ਖਿਆਲਾਤ ਹੁੰਦੇ ਕਿ ਕਬੱਡੀ ਦਾ ਕੈਂਪ ਹੈ ਤੇ ਕੋਚ ਸਾਹਿਬ ਨੇ ਵਿਸਲ ਲੈ ਕੇ ਆ ਜਾਣੀ ਹੈ, ਸਮਝਦੇ? ਕਬੱਡੀ ਦਾ ਕੈਂਪ ਹੈ ਤੇ ਕੋਚ ਸਾਹਿਬ ਖੜ੍ਹੇ ਆ, ਪ੍ਰੈਕਟਿਸ ਲਾਈ ਜਾਂਦੇ ਆ। ਮੇਰਾ ਇਸ ਤਰ੍ਹਾਂ ਦਾ ਕੁਛ ਵੀ ਨਹੀਂ, ਮੈਂ ਨਾ ਵਿਸਲ ਹੀ ਲੈਣਾ ਨਾ ਸੀਟੀ ਲੈਣਾ, ਕੁਛ ਨਹੀਂ ਗਾ। ਤੇ ਬਾਂਹ ਖੜ੍ਹੀ ਕਰਕੇ ਕਹਿੰਦਾ ਨਾ ਵੀ ਜਦੋਂ ਮਰਜ਼ੀ ਪ੍ਰੈਕਟਿਸ ਕਰਕੇ ਦੇਖ ਲੈ, ਜਿਹੜਾ ਮਰਜ਼ੀ ਕੋਈ ਜਿੱਡਾ ਮਰਜ਼ੀ ਤਕੜਾ ਪਲੇਅਰ ਹੈ, ਠੀਕ ਹੈ। ਇਹ ਇਹ ਮੇਰਾ ਸਾਰਿਆਂ ਨੂੰ ਕਹਿਣਾ ਹੁੰਦਾ ਜਿੱਥੇ ਜਿੱਥੇ ਮੇਰੇ ਕੈਂਪ ਲੱਗਦੇ ਆ। ਸੋ ਪ੍ਰਮਾਤਮਾ ਤੁਹਾਡੇ ਨਗਰ ਨੂੰ ਸਦਾ ਚੜ੍ਹਦੀ ਕਲਾ ਰੱਖੇ, ਠੀਕ ਹੈ। ਅੱਜ ਪਹਿਲਾ ਦਿਨ ਆਪਾਂ।